ਨਮਸਕਾਰ, ਸਤਿ ਸ਼੍ਰੀ ਅਕਾਲ। ਮੁੱਦੇ ਦੀ ਗੱਲ ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਬੀਤੇ ਦਿਨੀ ਪੰਜਾਬ ਅਤੇ ਦਿੱਲੀ ਦੇ ਵਿੱਚ ਰਾਜਨੀਤਿਕ ਮਾਹੌਲ ਹੈ ਜਿਹੜਾ ਉਹ ਬੜਾ ਗਰਮਾਇਆ ਰਿਹਾ। ਬਹੁਤ ਸਾਰੀਆਂ ਹਾਸੋਹੀਣੀਆਂ ਚੀਜ਼ਾਂ, ਹਾਸੋਹੀਣੇ ਬਿਆਨ ਤੇ ਹਾਸੋਹੀਣੀਆਂ ਹਰਕਤਾਂ ਸਾਹਮਣੇ ਆਈਆਂ। ਜਦੋਂ ਅੱਠ ਨੌਂ ਸੰਮਣਾਂ ਤੋਂ ਬਾਅਦ arvind kejriwal ਈਡੀ ਦੇ ਸਾਹਮਣੇ ਪੇਸ਼ ਨਹੀਂ ਹੋਏ ਤਾਂ ਪੁੱਛਗਿੱਛ ਦੇ ਦੌਰਾਨ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਸ ਤੋਂ ਬਾਅਦ ਉਹਨਾਂ ਨੂੰ ਪੰਦਰਾਂ ਅਪ੍ਰੈਲ ਤੱਕ ਤਿਹਾੜ ਜੇਲ੍ਹ ਦੇ ਵਿੱਚ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਬੀਤੇ ਦਿਨੀ ਉਹਨਾਂ ਦੀ ਪਾਰਟੀ ਦੇ ਵਰਕਰਾਂ ਨੇ ਉਹਨਾਂ ਦੇ ਲਈ ਖਾਸ ਉਪਵਾਸ ਵੀ ਰੱਖੇ ਕਿ ਅਸੀਂ ਇਸ ਗ੍ਰਿਫਤਾਰੀ ਦਾ ਵਿਰੋਧ ਕਰਦੇ। ਹੁਣ aam admi party ਦੇ ਵੱਲੋਂ ਦਿੱਲੀ high court ਦੇ ਵਿੱਚ ਇੱਕ ਪਟੀਸ਼ਨ ਪਾਈ ਗਈ, ਜਿਹਦੇ ਵਿੱਚ ਕਿਹਾ ਗਿਆ ਕਿ ਰਾਜਨੀਤਿਕ ਤੌਰ ਤੇ ਉਹਨਾਂ ਨੂੰ ਫਸਾਇਆ ਗਿਆ ਕਿਉਂਕਿ ਲੋਕ ਸਭਾ ਦੀਆਂ ਚੋਣਾਂ ਸਿਰ ਤੇ ਆ ਚੁੱਕੀਆਂ ਨੇ ਤੇ ਸਾਡਾ ਇਹਦੇ ਵਿੱਚ ਕੋਈ ਹੱਥ ਨਹੀਂ ਸੀ। ਹੋਰ ਇਸ ਤਰ੍ਹਾਂ ਦੇ ਕਾਫੀ ਸਵਾਲ ਉਹਨਾਂ ਨੇ ਆਪਦੇ ਆਪ ਨੂੰ ਬੇਬੁਨਿਆਦ, ਆਪਦੇ ਆਪ ਨੂੰ ਬੇਦੋਸ਼ਾ ਸਿੱਧ ਕਰਨ ਦੇ ਲਈ ਕਹੇ। ਕੱਲ ਦਿੱਲੀ high court ਦਾ ਇੱਕ ਫੈਸਲਾ ਆਇਆ ਜਿਹਨੂੰ ਸੁਣ ਕੇ arvind kejriwal ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਤੇ ਉਹਨੂੰ ਸੋਚਣ ਤੇ ਮਜਬੂਰ ਕਰ ਦਿੱਤਾ। ਬਹੁਤ ਸਖਤ ਟਿੱਪਣੀਆਂ ਜਿਹੜੀਆਂ ਦਿੱਲੀ ਹਾਈਕੋਰਟ ਨੇ ਕੀਤੀਆਂ ਨੇ ਉਹਨਾਂ ਦੇ ਉੱਪਰ, ਉਹ ਸੋਚਣ ਨੂੰ ਮਜਬੂਰ ਕਰਦੀਆਂ ਤੇ ਇਹ ਉਹਨਾਂ ਦਾ ਭਵਿੱਖ ਵੀ ਤੈਅ ਕਰਨ ਦੇ ਲਈ ਅੱਗੇ ਮਾਰਗ ਦੇਣਗੀਆਂ। ਦਿੱਲੀ ਹਾਈਕੋਰਟ ਨੇ ਕਿਹਾ ਕਿ ਜਿਹੜੇ ਈਡੀ ਨੇ ਸਬੂਤ ਪੇਸ਼ ਕੀਤੇ ਆ ਉਹਦੇ ਤੋਂ ਸਾਫ਼ ਪਤਾ ਲੱਗਦਾ ਕਿ ਨਿੱਜੀ ਤੌਰ ਤੇ ਤੇ ਪਾਰਟੀ ਦਾ ਕਨਵੀਨਰ ਹੋਣ ਦੇ ਨਾਤੇ ਤੁਸੀਂ ਇਸ ਘੁਟਾਲੇ ਦੇ ਵਿੱਚ ਸ਼ਾਮਿਲ ਹੋ। ਦੂਸਰਾ ਉਹਨਾਂ ਨੇ ਕਿਹਾ ਕਿ ਜਿਹੜੇ ਸਰਕਾਰੀ ਗਵਾਹਾਂ ਦੇ ਉੱਪਰ ਤੁਸੀਂ ਬਿਆਨ ਦੇ ਰਹੇ ਹੋ ਕਿ ਇਹ ਜਾਣ ਕੇ ਫਸਾਏ ਜਾ ਰਹੇ ਨੇ, ਤਾਂ ਉਹਨਾਂ ਨੇ ਕਿਹਾ ਕਿ ਇਹ ਜਿਹੜੇ ਕਾਨੂੰਨ ਹੈ ਕੋਈ ਇੱਕ ਸਾਲ ਪਹਿਲਾਂ ਨਹੀਂ ਬਣੇ, ਇਹ ਸੌ ਸਾਲਾਂ ਤੋਂ ਕਾਨੂੰਨ ਬਣੇ ਹੋਏ ਨੇ, ਇਹਦੇ ਉੱਪਰ ਤੁਸੀਂ ਕੋਈ ਖਾਸ ਟਿੱਪਣੀ ਨਹੀਂ ਕਰ ਸਕਦੇ। ਜਿਹੜੀ ਉਹਨਾਂ ਨੇ ਪਟੀਸ਼ਨ ਪਾਈ ਸੀ ਕਿ ਜਿਹੜੀ ਇਹ ਮੇਰੀ ਗ੍ਰਿਫਤਾਰੀ ਹੈ ਉਹ ਗੈਰ ਕਾਨੂੰਨੀ ਹੈ, ਇਹਨੂੰ ਰੱਦ ਕੀਤਾ ਜਾਵੇ, ਤਾਂ ਉਸ ਇਸ ਪਟੀਸ਼ਨ ਨੂੰ ਦਿੱਲੀ ਹਾਈ ਕੋਰਟ ਨੇ ਜਿਹੜਾ ਹੈ ਉਹ ਰੱਦ ਕਰ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਈਡੀ ਦੀ ਜਿਹੜੀ ਸਬੂਤ ਪੇਸ਼ ਕੀਤੇ ਜਿਹੜੀ ਕਾਰਵਾਈ ਨੇ ਉਹ ਤੋਂ ਸਾਫ਼ ਪਤਾ ਲੱਗਦਾ ਕਿ ਇਹ ਕੋਈ ਰਾਜਨੀਤਿਕ ਕਾਰਵਾਈ ਨਹੀਂ ਹੈ, ਕੋਈ ਚੋਣਾਂ ਦੇ ਮੱਦੇਨਜ਼ਰ ਤੁਹਾਨੂੰ ਇਸ ਤੇ ਗ੍ਰਿਫਤਾਰ ਨਹੀਂ ਕੀਤਾ ਗਿਆ।
ਔਰ ਜਿਹੜਾ ਦੇਸ਼ ਦਾ ਕਾਨੂੰਨ ਹੈ, ਉਹ ਇੱਕ ਆਮ ਆਦਮੀ ਦੇ ਲਈ ਤੇ ਮੁੱਖ ਮੰਤਰੀ ਦੇ ਲਈ ਸੇਮ ਹੈ। ਇਸ ਨੇ ਬਹੁਤ ਵੱਡਾ ਝਟਕਾ ਜਿਹੜਾ ਹੈ ਉਹ arvind kejriwal ਨੂੰ ਦਿੱਤਾ। ਹੁਣ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਹਜੇ ਵੀ ਉਹਨਾਂ ਨੂੰ ਇਸ ਕੁਰਸੀ ਤੇ ਬੈਠੇ ਰਹਿਣ ਦਾ ਹੱਕ ਹੈ, ਜਦੋਂ ਹੁਣ ਦਿੱਲੀ high court ਦੇ ਵਿੱਚ ਉਹ ਨੰਗੇ ਹੋ ਚੁੱਕੇ ਨੇ। High court ਦੀਆਂ ਇਹ ਟਿੱਪਣੀਆਂ ਬਹੁਤ ਉਹਨਾਂ ਦੇ ਮੂੰਹ ਤੇ ਚਪੇੜ ਮਾਰਦੇ ਜਿਹੜੇ ਰੌਲਾ ਪਾ ਪਾ ਕੇ ਕਹਿੰਦੇ ਸੀ ਕਿ ਅਸੀਂ ਇਸ ਘੋਟਾਲੇ ਦੇ ਵਿੱਚ ਸ਼ਾਮਿਲ ਨਹੀਂ। ਦੂਸਰਾ, ਹੁਣ high court ਤੋਂ ਬਾਅਦ aam admi party ਨੇ ਸੁਪਰੀਮ ਕੋਰਟ ਦਾ ਰੁਖ ਕੀਤਾ। ਉਹਨਾਂ ਨੇ ਕਿਹਾ ਕਿ ਅਸੀਂ ਇਸ ਫੈਸਲੇ ਦੇ ਵਿਰੁੱਧ ਸੁਪਰੀਮ ਕੋਰਟ ਜਾਵਾਂਗੇ, ਉਹਨਾਂ ਜਾਣ ਦਾ ਹੱਕ ਬਣਦਾ। ਅੱਗੇ ਦੇਖਦੇ ਹਾਂ ਕਿ ਸੁਪਰੀਮ ਕੋਰਟ ਇਸ ਤੇ ਕੀ ਟਿੱਪਣੀ ਕਰਦੀ ਹੈ। ਅੱਜ ਇੱਕ ਹੋਰ ਝਟਕਾ ਕੱਲ੍ਹ ਤੋਂ ਬਾਅਦ arvind kejriwal ਨੂੰ ਮਿਲਿਆ। ਉਹਨਾਂ ਨੇ ਕਿਹਾ ਸੀ ਕਿ ਜਿਹੜੇ ਮੇਰੇ ਵਕੀਲ ਨੇ ਉਹਨਾਂ ਨੂੰ ਹਫ਼ਤੇ ਦੇ ਵਿੱਚ ਘੱਟ ਤੋਂ ਘੱਟ ਜਿਹੜਾ ਹੈ ਕਿ ਪੰਜ ਵਾਰੀ ਮਿਲਣ ਦੀ ਜਿਹੜੀ ਇਜਾਜ਼ਤ ਆ ਉਹ ਸਾਨੂੰ ਦਿੱਤੀ ਜਾਵੇ, ਪਰ ਕੋਰਟ ਨੇ ਕਿਹਾ ਕਿ ਨਹੀਂ, ਸਿਰਫ ਤੁਹਾਨੂੰ ਦੋ ਵਾਰੀ ਹੀ ਮਿਲਣ ਦੀ ਇਜਾਜ਼ਤ ਹੋਵੇਗੀ। ਇਹ ਜਿਹੜੇ ਸ਼ਰਾਬ ਘੋਟਾਲੇ ਹੋਏ ਨੇ ਔਰ ਜਿਹੜੀ ਅਸੀਂ ਸਾਫ਼ ਸਵੱਛਤਾ ਦੀ ਗੱਲ ਕੇਜਰੀਵਾਲ ਜੀ ਕਰਦੇ ਰਹੇ ਨੇ, ਉਹ ਇੱਕ ਕੁਐਸਚਨ ਮਾਰਕ ਦੇ ਅੰਡਰ ਆ ਗਈ ਹੈ। ਕੇਜਰੀਵਾਲ ਜੀ ਨੂੰ ਸੋਚਣਾ ਚਾਹੀਦਾ, aam admi party ਸੋਚਣਾ ਚਾਹੀਦਾ ਕਿ ਜਿਹੜੀਆਂ ਉਹਨਾਂ ਦੀਆਂ ਹਰਕਤਾਂ ਨੇ ਉਹਨਾਂ ਨੂੰ ਹਜੇ ਵੀ ਸੱਤਾ ਦੇ ਵਿੱਚ ਬਣੇ ਰਹਿਣ ਦਾ ਅਧਿਕਾਰ ਹੈ, ਕਿਉਂਕਿ arvind kejriwal ਜੇਲ੍ਹ ਦੇ ਵਿੱਚ ਨੇ ਤੇ ਬਾਹਰ ਆਲਰੇਡੀ ਸੱਤਾ ਦੀ ਜਿਹੜੀ ਗੇਮ ਹੈ ਉਹ ਸ਼ੁਰੂ ਹੋ ਚੁੱਕੀ ਹੈ। ਕਦੀ ਉਹ ਆਪਣੇ ਬਿਆਨਾਂ ਦੇ ਵਿੱਚ ਆਤਿਸ਼ੀ, ਸੌਰਭ ਭਾਰਦਵਾਜ, ਦੁਰਗੇਸ਼ ਪਾਠਕ ਇਹਨਾਂ ਦੇ ਨਾਮ ਉਛਲ ਰਹੇ ਨੇ ਤੇ ਇਹਨਾਂ ਦੇ ਨਾਲ ਨਾਲ ਆਪਦੀ ਪਤਨੀ ਨੂੰ ਵੀ ਉਹਨਾਂ ਨੇ ਲਾਂਚ ਕਰ ਦਿੱਤਾ ਰਾਜਨੀਤੀ ਦੇ ਵਿੱਚ। ਦੇਖਦੇ aam admi party ਦਾ ਭਵਿੱਖ ਕਿੱਧਰ ਜਾਂਦਾ। ਫਿਲਹਾਲ ਦਿੱਲੀ high court ਨੇ ਜਿਹੜੀਆਂ ਟਿੱਪਣੀਆਂ ਕੀਤੀਆਂ ਨੇ ਉਹ ਬਹੁਤ ਸਜਗ ਨੇ ਤੇ ਬਹੁਤ ਸੰਜੀਦਾ ਨੇ, ਜਿਨ੍ਹਾਂ ਨੇ ਪੂਰੇ ਦੇਸ਼ ਨੂੰ ਸਾਫ਼ ਤੇ ਸਥਿਤੀ ਸਪਸ਼ਟ ਕਰ ਦਿੱਤੀ ਹੈ। ਉਹਨਾਂ ਨੇ ਸੁਪਰੀਮ ਕੋਰਟ ਦਾ ਰੁਖ ਕੀਤਾ। ਸੁਪਰੀਮ ਕੋਰਟ ਕੀ ਟਿੱਪਣੀ ਕਰੇਗੀ ਉਹ ਗਰਭ ਭਵਿੱਖ ਦੇ ਗਰਭ ਦੇ ਵਿੱਚ ਹੈ। ਫਿਰ ਮਿਲਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਨਮਸਕਾਰ, ਸਤਿ ਸ਼੍ਰੀ ਅਕਾਲ।